ਲਓ ਵੀ ਮਿੱਤਰੋ, ਪਹੁੰਚ ਗਏ ਆ ਲੁਧਿਆਣਾ ਬੱਸ ਅੱਡੇ ਦੇ ਬਿਲਕੁਲ ਨਾਲ, ਬਾਈ ਅਮਰ ਸਿੰਘ ਚਮਕੀਲੇ ਦੇ ਦਫ਼ਤਰ ਦੇ ਬਿਲਕੁਲ ਨੇੜੇ ਖੜ੍ਹੇ ਆ। ਦਫ਼ਤਰ ਦੇ ਬਿਲਕੁਲ ਸਾਹਮਣੇ ਜਾ ਕੇ ਤੁਹਾਨੂੰ ਦਿਖਾਵਾਂਗੇ ਤੇ ਯਾਦਾਂ ਨੂੰ ਤਾਜ਼ੀਆਂ ਕਰਾਂਗੇ ਬਾਈ ਅਮਰ ਸਿੰਘ ਚਮਕੀਲੇ ਦੀਆਂ, ਕਿਉਂਕਿ 36 ਸਾਲ ਬੀਤ ਚੁੱਕੇ ਬਾਈ ਅਮਰ ਸਿੰਘ ਚਮਕੀਲਾ ਨੂੰ ਇਸ ਦੁਨੀਆ ਤੋਂ ਰੁਖਸਤ ਹੋਏ ਨੂੰ, ਪਰ ਇਸ ਜਗ੍ਹਾ ਤੇ ਆ ਕੇ ਬਾਈ ਅਮਰ ਸਿੰਘ ਚਮਕੀਲੇ ਦੀਆਂ ਜਿਹੜੀਆਂ ਯਾਦਾਂ ਆ, ਉਹ ਤਾਜ਼ੀਆਂ ਹੋ ਜਾਂਦੀਆਂ। ਆਪਾਂ ਸਾਂਝ ਪਾਵਾਂਗੇ ਤੁਹਾਡੇ ਨਾਲ ਬਾਈ ਅਮਰ ਸਿੰਘ ਚਮਕੀਲੇ ਬਾਰੇ ਤੇ ਦਿਖਾਵਾਂਗੇ ਕਿਸ ਜਗ੍ਹਾ ਤੇ ਆ ਕੇ ਬੈਠਦੇ ਸੀ ਬਾਈ ਅਮਰ ਸਿੰਘ ਚਮਕੀਲਾ ਤੇ ਕਿਵੇਂ ਉਹਨਾਂ ਨੇ ਆਪਣੇ ਗਾਇਕੀ ਦੇ ਸਫ਼ਰ ਨੂੰ ਇਸ ਲੁਧਿਆਣੇ ਦੇ ਬੱਸ ਅੱਡੇ ਦੇ ਆਪਣੇ ਦਫ਼ਤਰ ਤੋਂ ਸ਼ੁਰੂ ਕੀਤਾ। ਦਿਖਾਉਂਦੇ ਤੁਹਾਨੂੰ ਬਾਈ ਅਮਰ ਸਿੰਘ ਚਮਕੀਲੇ ਦਾ ਦਫ਼ਤਰ।
ਲਓ ਜੀ, ਬੱਸ ਅੱਡੇ ਦੇ ਆਪੋਜ਼ਿਟ ਖੜ੍ਹੇ ਆ ਹੁਣ। ਇਸ ਯੈਲੋ ਕਲਰ ਦੀ ਬਿਲਡਿੰਗ ਦੇ ਵਿੱਚ ਹੋਇਆ ਕਰਦਾ ਸੀ ਬਾਈ ਅਮਰ ਸਿੰਘ ਚਮਕੀਲੇ ਦਾ ਦਫ਼ਤਰ। ਇਹ ਜਿਹੜੀਆਂ ਰੌਣਕਾਂ ਆ ਬੱਸ ਅੱਡੇ ਦੇ ਸਾਹਮਣੇ, ਇਹ ਚਹਿਲ ਪਹਿਲ ਭਰਿਆ ਇਲਾਕਾ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਨੇ ਆਪਣੇ ਗਾਇਕੀ ਦੇ ਸਫ਼ਰ ਨੂੰ ਸ਼ੁਰੂ ਕੀਤਾ। ਸੁਰਿੰਦਰ ਸ਼ਿੰਦੇ ਤੋਂ ਲੈ ਕੇ ਪਾਲੀ ਦੇ ਤਵਾਲੀਆ, ਬਹੁਤ ਸਾਰੇ ਜਿਹੜੇ ਸਿੰਗਰਾਂ ਦੇ ਦਫ਼ਤਰ ਆ ਇਸ ਬਿਲਡਿੰਗ ਦੇ ਵਿੱਚ ਹੋਇਆ ਕਰਦੇ ਸੀ ਤੇ ਬਾਈ ਅਮਰ ਸਿੰਘ ਚਮਕੀਲੇ ਨੇ ਵੀ ਆਪਣਾ ਦਫ਼ਤਰ ਜਿਹੜਾ ਆ ਇਸੇ ਬਿਲਡਿੰਗ ਦੇ ਵਿੱਚ ਸ਼ੁਰੂ ਕੀਤਾ ਸੀ।
ਲਓ ਵੀ ਮਿੱਤਰੋ, ਪਹੁੰਚੇ ਆ ਲੁਧਿਆਣਾ ਬੱਸ ਅੱਡੇ ਦੇ ਨੇੜੇ, ਬਾਈ ਅਮਰ ਸਿੰਘ ਚਮਕੀਲੇ ਦੇ ਬਿਲਕੁਲ ਦਫ਼ਤਰ ਦੇ ਸਾਹਮਣੇ ਬੈਠੇ ਆ। ਆਹ ਪਿੱਛੇ ਜਿਹੜੀ ਸਾਡੇ ਤੁਸੀਂ ਪਾਰਕ ਦੇਖ ਰਹੇ ਆ, ਇਸੇ ਹੀ ਪਾਰਕ ਦੇ ਵਿੱਚੋਂ ਦੌਰ ਸ਼ੁਰੂ ਹੋਇਆ ਸੀ ਬਾਈ ਅਮਰ ਸਿੰਘ ਚਮਕੀਲੇ ਦਾ, ਕਿਉਂਕਿ ਪਹਿਲੀ ਵਾਰ ਜਦੋਂ ਕੇਸਰ ਸਿੰਘ ਟਿੱਕੀ ਦੇ ਨਾਲ ਬਾਈ ਅਮਰ ਸਿੰਘ ਚਮਕੀਲਾ ਦੀ ਮੁਲਾਕਾਤ ਹੁੰਦੀ ਆ, ਇਸੇ ਜਗ੍ਹਾ ਤੇ ਬੈਠ ਕੇ, ਇਹਨਾਂ ਹੀ ਦਰਖਤਾਂ ਦੇ ਥੱਲੇ ਬੈਠ ਕੇ ਬਾਈ ਅਮਰ ਸਿੰਘ ਚਮਕੀਲਾ ਕੇਸਰ ਸਿੰਘ ਟਿੱਕੀ ਦੇ ਨਾਲ ਗੱਲ ਕਰਦੇ ਆ, ਜਿਸ ਤੋਂ ਬਾਅਦ ਸੁਰਿੰਦਰ ਸ਼ਿੰਦੇ ਦੇ ਨਾਲ ਮੁਲਾਕਾਤ ਹੁੰਦੀ ਆ ਤੇ ਬਾਈ ਅਮਰ ਸਿੰਘ ਚਮਕੀਲਾ ਆਪਣੇ ਗਾਇਕੀ ਦਾ ਆਗਾਜ਼ ਕਰਦੇ ਆ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਚਮਕੀਲੇ ਦਾ ਉਹ ਦਫ਼ਤਰ ਵੀ ਤੇ ਦਿਖਾਵਾਂਗੇ ਉਹ ਪੁਰਸ਼ੋਤਮ ਦੀ ਦੁਕਾਨ ਜਿੱਥੋਂ ਚਾਹ ਪਾਣੀ ਮੰਗਾਇਆ ਕਰਦੇ ਸੀ ਬਾਈ ਅਮਰ ਸਿੰਘ ਚਮਕੀਲਾ। ਦਿਖਾਉਂਦੇ ਤੁਹਾਨੂੰ ਦਫ਼ਤਰ ਤੇ ਕਰਦੇ ਆ ਬਾਕੀ ਵੀ ਜਾਣਕਾਰੀਆਂ ਸਾਂਝੀਆਂ ਬਾਈ ਅਮਰ ਸਿੰਘ ਚਮਕੀਲਾ ਬਾਰੇ।
ਲਓ ਜੀ, ਆਹ ਜਿਹੜਾ ਸਾਹਮਣੇ ਤੁਸੀਂ ਪੰਜਾਬ ਵਾਟਰ ਟੈਕਨੋਲੋਜੀ ਦਾ ਬੋਰਡ ਲੱਗਾ ਆ, ਇਹ ਤਿੰਨ ਦੁਕਾਨਾਂ ਆ ਤੇ ਇਹਨਾਂ ਵਿੱਚੋਂ ਜਿਹੜੀ ਸੈਂਟਰ ਵਾਲੀ ਦੁਕਾਨ ਆ, ਉਹ ਬਾਈ ਅਮਰ ਸਿੰਘ ਚਮਕੀਲੇ ਦਾ ਦਫ਼ਤਰ ਹੋਇਆ ਕਰਦਾ ਸੀ। ਇਹਨਾਂ ਗਲੀਆਂ ਦੇ ਵਿੱਚ ਹੀ ਬਾਈ ਅਮਰ ਸਿੰਘ ਚਮਕੀਲਾ ਸਾਈਕਲ ਲੈ ਕੇ ਘੁੰਮਿਆ ਕਰਦੇ ਸੀ। ਇਹ ਸਾਹਮਣੇ ਪਾਰਕ ਦੇਖ ਰਹੇ ਆ, ਇਸ ਪਾਰਕ ਦੇ ਵਿੱਚ ਬੈਠ ਕੇ ਕੇਸਰ ਸਿੰਘ ਟਿੱਕੀ ਦੇ ਨਾਲ ਜਿਹੜਾ ਉਹ ਆਪਣੇ ਗਾਇਕੀ ਦੇ ਸਫ਼ਰ ਬਾਰੇ ਵਿਚਾਰ ਚਰਚਾ ਕਰਦੇ ਹੁੰਦੇ ਸੀ। ਤੇ ਜਦੋਂ ਇਸ ਦਫ਼ਤਰ 'ਚ ਆਗਾਜ਼ ਕਰਨ ਤੋਂ ਪਹਿਲਾਂ ਜਿੰਨੀ ਵੀ ਪਲੈਨਿੰਗ ਆ, ਇਸੇ ਜਗ੍ਹਾ ਤੇ ਬੈਠ ਕੇ, ਇਹਨਾਂ ਦਰਖਤਾਂ ਦੀਆਂ ਛਾਵਾਂ ਥੱਲੇ ਬੈਠ ਕੇ ਬਾਈ ਅਮਰ ਸਿੰਘ ਚਮਕੀਲਾ ਜਿਹੜੇ ਸਾਰੀ ਪਲੈਨਿੰਗ ਕਰਿਆ ਕਰਦੇ ਸੀਗੇ। ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ, ਬਾਕੀ ਕਲਾਕਾਰਾਂ ਦੇ ਵੀ ਬੋਰਡ ਲੱਗੇ ਆ। ਆਹ ਜਿਹੜਾ ਰਾਸਤਾ ਆ, ਇਹ ਸਾਰਾ ਚਹਿਲ ਪਹਿਲ ਭਰਿਆ ਰਾਸਤਾ ਆ। ਉਸ ਸਮੇਂ 80-88 ਦੇ ਦੌਰ ਦੇ ਅੰਦਰ ਜ਼ਿਆਦਾ ਰਸ਼ ਨਹੀਂ ਸੀ ਹੁੰਦਾ, ਪਰ ਬੱਸ ਅੱਡੇ ਦਾ ਨੇੜਲਾ ਇਲਾਕਾ ਸੀ, ਫਿਰ ਵੀ ਚਹਿਲ ਪਹਿਲ ਬਣੀ ਰਹਿੰਦੀ ਸੀ ਇਸ ਇਲਾਕੇ ਦੇ ਅੰਦਰ।
ਇਹ ਜੋ ਤੁਹਾਨੂੰ ਦਿਖਾ ਰਹੇ ਆ ਸਾਹਮਣੇ ਤਿੰਨ ਸ਼ਾਪ, ਇਹਨਾਂ ਵਿੱਚੋਂ ਜਿਹੜੀ ਸੈਂਟਰ ਵਾਲੀ ਸ਼ਾਪ ਸੀ ਬਾਈ ਅਮਰ ਸਿੰਘ ਚਮਕੀਲੇ ਦਾ ਦਫ਼ਤਰ। ਆ ਗਲੀ ਦੇ ਵਿੱਚ ਦੀ ਜਿਹੜਾ ਗੇਟ ਲੱਗਾ ਆ, ਇਹ ਗੇਟ ਜਿਹੜਾ ਆ ਉੱਪਰੋਂ ਪੌੜੀਆਂ ਲੱਗੀਆਂ ਆ, ਗੇਟ ਖੋਲ੍ਹਦੇ ਸਾਰ ਹੀ ਪੌੜੀਆਂ ਆ, ਪੌੜੀਆਂ ਚੜ੍ਹ ਕੇ ਉੱਪਰ ਦਫ਼ਤਰ ਸ਼ੁਰੂ ਹੋ ਜਾਂਦੇ ਸੀ ਬਾਕੀ ਕਲਾਕਾਰਾਂ ਦੇ। ਪਰ ਬ੍ਰੇਕ ਵੱਜਦੀ ਸੀ ਆ ਕੇ ਸਾਰਿਆਂ ਦੀ ਬਾਈ ਅਮਰ ਸਿੰਘ ਚਮਕੀਲੇ ਦੇ ਦਫ਼ਤਰ ਦੇ ਅੰਦਰ ਹੀ, ਕਿਉਂਕਿ ਉਸ ਦੌਰ ਦੇ ਅੰਦਰ ਇੱਕੋ ਹੀ ਨਾਮ ਜਿਹੜਾ ਸਾਰੇ ਪਾਸੇ ਚੱਲ ਰਿਹਾ ਸੀ, ਚਮਕੀਲਾ, ਚਮਕੀਲਾ ਤੇ ਸਿਰਫ ਚਮਕੀਲਾ। ਸੋ ਮਿੱਤਰੋ, ਇਹ ਦਫ਼ਤਰ ਦਿਖਾ ਰਹੇ ਬਾਈ ਅਮਰ ਸਿੰਘ ਚਮਕੀਲੇ ਦਾ, ਜਿੱਥੇ ਹੁਣ ਹੋਰ ਸ਼ਾਪ ਖੁੱਲ੍ਹ ਚੁੱਕੀਆਂ ਆ। ਇਹ ਸਾਰੀ ਮਾਰਕੀਟ ਆ ਜਿੱਥੋਂ ਆਪਣਾ ਸਫ਼ਰ ਸ਼ੁਰੂ ਕੀਤਾ ਸੀ ਬਾਈ ਅਮਰ ਸਿੰਘ ਚਮਕੀਲੇ ਨੇ। ਸੋ ਅੱਜ ਇੱਕ ਵਾਰੀ ਫੇਰ ਤੋਂ ਤੁਹਾਡੇ ਨਾਲ ਬਾਈ ਅਮਰ ਸਿੰਘ ਚਮਕੀਲੇ ਦੀਆਂ ਯਾਦਾਂ ਨੂੰ ਤਾਜ਼ੀਆਂ ਕਰ ਰਹੇ ਹਾਂ ਲੁਧਿਆਣਾ ਬੱਸ ਅੱਡੇ ਦੇ ਸਾਹਮਣੇ ਤੋਂ, ਜਿੱਥੇ ਬਾਈ ਅਮਰ ਸਿੰਘ ਚਮਕੀਲੇ ਨੇ ਆਪਣੇ ਗਾਇਕੀ ਦੇ ਸਫ਼ਰ ਨੂੰ ਸ਼ੁਰੂ ਕੀਤਾ, ਜਿਨ੍ਹਾਂ ਰਾਸਤਿਆਂ ਨੂੰ ਤੈਅ ਕਰਕੇ ਉਸ ਮਹਾਨ ਜੋੜੀ ਨੇ ਉਸ ਉੱਚੇ ਮਕਾਮ ਨੂੰ ਹਾਸਲ ਕੀਤਾ, ਜਿੱਥੇ ਉਹ ਧਰੁਵ ਤਾਰੇ ਵਾਂਗੂ ਅੱਜ ਵੀ ਚਮਕ ਰਹੇ ਆ ਤੇ ਕੱਲ੍ਹ ਨੂੰ ਵੀ ਚਮਕਦੇ ਰਹਿਣਗੇ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਇਸੇ ਤਰ੍ਹਾਂ ਹੀ ਚਮਕਦਾ ਰਹੇਗਾ।
ਲਓ ਵੀ ਮਿੱਤਰੋ, ਹੁਣ ਜਿਸ ਜਗ੍ਹਾ ਤੇ ਆਪਾਂ ਖੜੇ ਆ, ਇਸ ਜਗ੍ਹਾ ਤੇ ਪੁਰਸ਼ੋਤਮ ਦਾ ਟੀ ਸਟਾਲ ਹੁੰਦਾ ਸੀ, ਜਿਸ ਜਗ੍ਹਾ ਤੋਂ ਬਾਈ ਅਮਰ ਸਿੰਘ ਚਮਕੀਲਾ ਚਾਹ ਮੰਗਾਇਆ ਕਰਦਾ ਸੀ ਆਪਣੇ ਦਫ਼ਤਰ ਦੇ ਲਈ। ਬਾਈ ਚੰਦਰ ਦੇ ਨਾਲ ਆਪਾਂ ਪੁੱਛਾਂਗੇ ਕਿ ਪੁਰਸ਼ੋਤਮ ਕਿੱਥੇ ਦੁਕਾਨ ਕਰਦਾ ਸੀ, ਕਿਉਂਕਿ ਤਕਰੀਬਨ 6-7 ਮਹੀਨੇ ਪਹਿਲਾਂ ਪੁਰਸ਼ੋਤਮ ਦੀ ਡੈਥ ਹੋ ਚੁੱਕੀ ਆ। ਭਾਜੀ, ਦੱਸੋ ਸਾਨੂੰ ਕਿੱਥੇ ਸੀਗੀ ਦੁਕਾਨ ਪੁਰਸ਼ੋਤਮ ਦੀ?
ਆਹ ਸਾਹਮਣੇ ਜੀ ਜਿਹੜੇ ਆਪਾਂ ਖੜੇ ਆ।
ਅੱਛਾ।
ਇੱਥੇ ਰੇਹੜੀ ਲਾਉਂਦਾ ਸੀ, ਸਾਫ਼ ਸਫਾਈ ਕਰਦਾ ਸੀ। ਬਾਈ ਚਮਕੀਲੇ ਹੋਣੀ ਉਹਨਾਂ ਤੋਂ ਚਾਹ ਮੰਗਾਉਂਦੇ ਹੁੰਦੇ ਸੀਗੇ।
ਠੀਕ ਆ।
ਠੀਕ ਆ ਜੀ, ਬਹੁਤ ਜਾਣ ਪਛਾਣ ਦੇ, ਉਹ ਸਾਹਮਣੇ ਉਹਦਾ ਘਰ ਸੀਗਾ ਜੀ।
ਲਓ ਵੀ ਮਿੱਤਰੋ, ਬਾਈ ਅਮਰ ਸਿੰਘ ਚਮਕੀਲੇ ਦੇ ਦਫ਼ਤਰ ਦੀਆਂ ਯਾਦਾਂ ਨੂੰ ਤਾਜ਼ੀਆਂ ਕਰਦੇ ਹੋਏ ਇੱਕ ਵਾਰੀ ਫੇਰ ਤੁਹਾਡੇ ਨਾਲ, ਤੇ ਹੁਣ ਆਪਾਂ ਤੁਹਾਡੇ ਤੋਂ ਇਜਾਜ਼ਤ ਲੈ ਲੈਣੀ ਆ। ਜਿਉਂਦੇ ਵਸਦੇ ਰਹੋ। ਉਮੀਦ ਕਰਦੇ ਹਾਂ ਕਿ ਇੱਕ ਵਾਰੀ ਫੇਰ ਤੁਹਾਡੇ ਮਨਾਂ 'ਚ ਬਾਈ ਅਮਰ ਸਿੰਘ ਚਮਕੀਲੇ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਹੋਣਗੀਆਂ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ।